ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ 6 ਪੋਹ ਦੀ ਰਾਤ ਨੂੰ ਆਪਣੇ ਪਰਿਵਾਰ ਸਿੰਘਾਂ ਸਮੇਤ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਦੇ ਨੇ ਤੇ 7 ਪੋਹ ਦਾ ਅੰਮ੍ਰਿਤ ਵੇਲਾ ਗੁਰੂ ਸਾਹਿਬ ਜੀ ਨੂੰ ਸਰਸਾ ਨਦੀ ਤੇ ਹੁੰਦਾ ਹੈ। ਉੱਥੇ ਸਾਹਿਬ ਜੀ ਅੰਮ੍ਰਿਤ ਵੇਲੇ ਦਾ ਕੀਰਤਨ ਕਰਦੇ ਨੇ, ਕੀਰਤਨ ਆਪ ਕਰਦੇ ਨੇ ਤੇ ਜਦੋਂ ਕੀਰਤਨ ਦੀ ਸਮਾਪਤੀ ਹੁੰਦੀ ਹੈ, ਉਦੋਂ ਸਾਹਿਬ ਜੀ ਤੇ ਸਿੰਘ ਜਿਹੜੇ ਨੇ ਸਰਸਾ ਨਦੀ ਪਾਰ ਕਰਨ ਲੱਗਦੇ ਨੇ। ਜਦੋਂ ਪਾਰ ਕਰਨ ਲੱਗਦੇ ਨੇ, ਸਰਸਾ ਦੇ ਵਿੱਚ ਬਹੁਤ ਪਾਣੀ ਸੀ, ਪੂਰੇ ਉਫਾਨ ਤੇ ਸੀ ਸਰਸਾ, ਤੇ ਬਹੁਤ ਸਾਰੇ ਸਿੱਖ ਜਿਹੜੇ ਸੀਗੇ ਉਹ ਪਾਣੀ ਵਿੱਚ ਰੁੜ੍ਹ ਜਾਂਦੇ ਨੇ। ਬਹੁਤ ਸਾਰਾ ਸਮਾਨ ਵੀ ਜਿਹੜਾ ਸੀਗਾ ਉਹ ਵੀ ਸਰਸਾ ਵਿੱਚ ਰੁੜ੍ਹ ਜਾਂਦਾ ਆ, ਨਦੀ ਵਿੱਚ ਰੁੜ੍ਹ ਜਾਂਦਾ ਆ। ਤੇ ਇੱਥੇ ਹੀ ਗੁਰੂ ਸਾਹਿਬ ਜੀ ਦਾ ਪਰਿਵਾਰ ਜਿਹੜਾ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ। ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਸਰਹੰਦ ਵੱਲ ਚਲੇ ਜਾਂਦੇ ਨੇ ਤੇ ਇੱਥੇ ਗੁਰੂ ਸਾਹਿਬ ਜੀ ਦੇ ਮਹਿਲ ਵੀ ਵਿਛੜ ਜਾਂਦੇ ਨੇ। ਗੁਰੂ ਸਾਹਿਬ ਜੀ ਤੇ ਵੱਡੇ ਸਾਹਿਬਜ਼ਾਦੇ ਤੇ ਸਿੰਘ, ਇਹਨਾਂ ਦੀ 7 ਪੋਹ ਵਾਲੇ ਦਿਨ ਸਾਰਾ ਦਿਨ ਮੁਗਲ ਫੌਜਾਂ ਨਾਲ ਜੰਗ ਹੁੰਦੀ ਆ ਤੇ ਇਹ ਜੰਗ ਕਰਦੇ ਕਰਦੇ ਸ਼ਾਮ ਤੱਕ ਚਮਕੌਰ ਦੀ ਗੜ੍ਹੀ ਪਹੁੰਚਦੇ ਨੇ। ਤੇ ਉੱਥੇ ਇੱਕ ਸਿੱਖ ਬੋਧੀ ਚੰਦ ਜੀ, ਜਿਹੜਾ ਗੁਰੂ ਸਾਹਿਬ ਜੀ 40-45 ਸਿੱਖਾਂ ਦਾ ਪ੍ਰਸ਼ਾਦਾ ਤਿਆਰ ਕਰਦਾ, ਸਾਰੇ ਸਿੱਖ ਜਿਹੜੇ ਪ੍ਰਸ਼ਾਦਾ ਛਕਦੇ ਨੇ। ਰੁੱਖਾ ਮਿੱਸਾ ਪ੍ਰਸ਼ਾਦਾ ਸਾਰੇ ਸਿੰਘਾਂ ਨੇ ਛਕਿਆ। ਸਿੱਖ ਜਿਹੜੇ ਸੀ ਬਹੁਤ ਥੱਕੇ ਟੁੱਟੇ ਸਨ ਤੇ ਠੰਡ ਦਾ ਸਮਾਂ ਸੀ ਤੇ ਕੱਪੜੇ ਵੀ ਜ਼ਿਆਦਾ ਕੋਲ ਕੋਈ ਨਹੀਂ ਸਨ। ਸਭ ਸਿੰਘਾਂ ਨੇ ਜਿਹੜੇ ਆਪਣੇ ਕਮਰ ਕੱਸੇ ਲਾਏ ਸੀ ਉਹ ਖੋਲ੍ਹਦੇ ਨੇ ਤੇ ਕਈਆਂ ਨੇ ਆਪਣੀ ਜ਼ਮੀਨ ਤੇ ਕਮਰ ਕੱਸੇ ਜਿਹੜਾ ਵਿਛਾਇਆ ਤੇ ਉੱਪਰ ਲੇਟ ਜਾਂਦੇ ਨੇ ਤੇ ਕਈਆਂ ਨੇ ਉਹ ਕਮਰ ਕੱਸੇ ਆਪਣੇ ਉੱਪਰ ਲਏ ਤੇ ਜਿੱਥੇ ਜਿੱਥੇ ਉਹਨਾਂ ਨੂੰ ਜਗ੍ਹਾ ਮਿਲੀ ਉੱਥੇ ਉੱਥੇ ਲੇਟ ਜਾਂਦੇ ਨੇ। ਗੁਰੂ ਸਾਹਿਬ ਜੀ ਵਾਸਤੇ ਇੱਕ ਤੰਬੂ ਲਗਾਇਆ। ਤੰਬੂ ਵਿੱਚ ਗੁਰੂ ਸਾਹਿਬ ਜੀ ਦਾ ਆਸਣ ਲਗਾ ਦਿੱਤਾ ਜਾਂਦਾ। ਉੱਥੇ ਵੱਡੇ ਸਾਹਿਬਜ਼ਾਦੇ, ਗੁਰੂ ਸਾਹਿਬ ਜੀ ਤੇ ਭਾਈ ਦਇਆ ਸਿੰਘ ਜੀ ਆਰਾਮ ਕਰਦੇ ਨੇ। ਜਿਹੜੇ ਸਭ ਸਿੰਘ ਸੀਗੇ ਉਹ ਸੋ ਜਾਂਦੇ ਨੇ। ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਨੇ ਸਰਸਾ ਦੀ ਨਦੀ ਤੇ ਕੀਰਤਨ ਕੀਤਾ ਤੇ ਸ਼ਾਮ ਨੂੰ ਚਮਕੌਰ ਦੀ ਗੜ੍ਹੀ ਵਿੱਚ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਨੇ। ਉਸ ਤੋਂ ਮਗਰੋਂ ਸਿੰਘ ਜਿਹੜੇ ਸਭ ਲੇਟ ਜਾਂਦੇ ਨੇ ਤੇ ਗੁਰੂ ਸਾਹਿਬ ਜੀ ਆਪਣੇ ਤੰਬੂ ਵਿੱਚ ਬੈਠੇ ਅਕਾਲ ਪੁਰਖ ਦੀ ਯਾਦ ਵਿੱਚ ਜੁੜਦੇ ਨੇ। ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਰਹੇ ਨੇ। ਅੱਧੀ ਰਾਤ ਹੋ ਜਾਂਦੀ ਹੈ। ਅੱਧੀ ਰਾਤ ਮਗਰੋਂ ਗੁਰੂ ਸਾਹਿਬ ਜੀ ਆਪਣੇ ਤੰਬੂ ਤੋਂ ਬਾਹਰ ਨਿਕਲਦੇ ਨੇ ਤੇ ਜਿੱਥੇ ਉਹਨਾਂ ਦੇ ਸਿੱਖ ਆਰਾਮ ਕਰ ਰਹੇ ਨੇ, ਉੱਥੇ ਆ ਜਾਂਦੇ ਨੇ ਤੇ ਵੇਖਦੇ ਨੇ ਹਰ ਇੱਕ ਸਿੱਖ ਦੇ, ਇੱਕ ਇੱਕ ਸਿੱਖ ਦੇ ਮੂੰਹ ਵੱਲ ਵੇਖਦੇ ਨੇ। ਕਿਸੇ ਦਾ ਦਮਾਲਾ ਸਿਰ ਤੋਂ ਲੱਥਾ ਸੀ, ਉਸ ਦਾ ਦਮਾਲਾ ਠੀਕ ਕਰਦੇ ਨੇ ਤੇ ਕਿਸੇ ਸਿੱਖ ਦੇ ਮੂੰਹ ਨੂੰ ਚੁੰਮਦੇ ਨੇ, ਮੱਥੇ ਨੂੰ ਚੁੰਮਦੇ ਨੇ। ਕਿਸੇ ਸਿੱਖ ਦੇ ਪੈਰ ਜਿਹੜੇ ਸੀਗੇ ਰੋੜੇ ਵੱਜ ਵੱਜ ਕੇ ਜਿਹੜੇ ਸੀਗੇ ਛਾਲੇ ਪਏ ਸੀ, ਸੁੱਜੇ ਪਏ ਸਨ, ਉਹ ਵੇਖਦੇ ਨੇ। ਕਿਸੇ ਦੇ ਹੱਥ ਕਿਰਪਾਨ ਚਲਾ ਚਲਾ ਕੇ ਸੁੱਜੇ ਪਏ ਨੇ, ਉਹ ਵੇਖਦੇ ਨੇ। ਤੇ ਆਪਣੇ ਮਨ ਵਿੱਚ ਪਾਤਸ਼ਾਹ ਜੀ ਸੋਚ ਰਹੇ ਨੇ ਕਿ ਇਹ ਜਿਹੜੇ ਨੇ, ਇਹ ਮੇਰੇ ਪਿਆਰ ਦੇ ਵਿੱਚ ਬੱਝੇ ਨੇ। ਇਹ ਸਭ ਸਿੰਘ ਜਿਹੜੇ ਨੇ, ਮੇਰੇ ਪਿਆਰ ਦੇ ਵਿੱਚ ਬੱਝੇ ਨੇ। ਇਹਨਾਂ ਨੇ ਮੇਰੀ ਖਾਤਰ ਦੁੱਖ ਤੇ ਭੁੱਖ ਕੱਟੀ ਹੈ। ਇਹਨਾਂ ਦੇ ਘਰ ਦੇ ਵਿੱਚ ਵੀ ਇਹਨਾਂ ਦੇ ਬੱਚੇ ਨੇ, ਇਹਨਾਂ ਦੀਆਂ ਮਾਵਾਂ, ਭੈਣਾਂ ਤੇ ਪਰਿਵਾਰ ਨੇ, ਜੋ ਇਹਨਾਂ ਨੂੰ ਉਡੀਕ ਰਹੇ ਹਨ ਤੇ ਇਹਨਾਂ ਨੇ ਕੱਲ੍ਹ ਮੇਰੀ ਖਾਤਰ ਸ਼ਹੀਦੀ ਪਾ ਦੇਣੀ ਹੈ। ਸਾਹਿਬ ਜੀ ਜਾਣਦੇ ਸੀ ਕਿ ਕੱਲ੍ਹ 8 ਪੋਹ ਸ਼ਾਮ ਤੱਕ ਸੂਰਜ ਡੁੱਬਣ ਤੋਂ ਪਹਿਲਾਂ ਮੇਰੇ ਸਾਹਿਬਜ਼ਾਦਿਆਂ ਨੇ ਤੇ ਇਹਨਾਂ ਸਿੰਘਾਂ ਨੇ ਸ਼ਹੀਦੀ ਪਾ ਦੇਣੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਆਪਣੇ ਸਿੱਖਾਂ ਦੇ ਨਾਲ ਬਹੁਤ ਪਿਆਰ ਕਰਦੇ ਨੇ ਤੇ ਰਾਤ ਪਿਆਰ ਕਰਦਿਆਂ, ਉਹਨਾਂ ਵੱਲ ਵੇਖਦਿਆਂ, ਗੁਰੂ ਦੀ ਯਾਦ ਦੇ ਵਿੱਚ ਗੁਰੂ ਸਾਹਿਬ ਜੀ ਦੀ ਰਾਤ ਬੀਤਦੀ ਹੈ ਤੇ ਦਿਨ ਚੜ੍ਹਦਾ ਹੈ। ਦਿਨ ਚੜ੍ਹਦਿਆਂ ਹੀ ਭਾਰੀ ਜੰਗ ਸ਼ੁਰੂ ਹੁੰਦੀ ਹੈ। ਭਾਰੀ ਜੰਗ ਵਿੱਚ ਗੁਰੂ ਸਾਹਿਬ ਜੀ ਦੇ ਕੋਲ 40 ਸਿੰਘ ਨੇ ਤੇ ਬਾਹਰ 40 ਲੱਖ ਦੀ ਫੌਜ ਹੈ। 40 ਲੱਖ ਦੀ ਫੌਜ ਦੇ ਵਿੱਚ ਪਹਾੜੀ ਰਾਜੇ ਨੇ, ਲਾਹੌਰ ਦੀਆਂ ਫੌਜਾਂ ਨੇ, ਦਿੱਲੀ ਦੀਆਂ ਫੌਜਾਂ ਨੇ, ਮੁਗਲ ਫੌਜਾਂ ਨੇ, ਜਿੱਥੇ ਕਿ 40 ਲੱਖ ਦਾ ਘੇਰਾ ਹੈ। ਤੇ ਗੁਰੂ ਸਾਹਿਬ ਜੀ ਪੰਜ ਪੰਜ ਸਿੰਘਾਂ ਦਾ ਜਥਾ ਬਣਾਉਂਦੇ ਨੇ ਤੇ ਉਹਨਾਂ ਨੂੰ ਜੰਗ ਵੱਲ ਤੋਰਦੇ ਨੇ। ਪਹਿਲੇ ਜਥੇ ਦੇ ਵਿੱਚ ਭਾਈ ਹਿੰਮਤ ਸਿੰਘ ਜੀ ਦਾ ਪਹਿਲਾ ਜਥਾ ਜੰਗ ਵੱਲ ਨੂੰ ਜਾਂਦਾ, ਜਿਹਦੇ ਵਿੱਚ ਭਾਈ ਹਿੰਮਤ ਸਿੰਘ ਜੀ ਪੰਜ ਜਣਿਆਂ ਨੂੰ ਲੈ ਕੇ ਜਾਂਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਸਾਰੇ ਦੁਸ਼ਮਣਾਂ ਦੀ ਨੂੰ ਮੌਤ ਦੇ ਘਾਟ ਉਤਾਰ ਕੇ ਪੰਜੇ ਸਿੰਘ ਸ਼ਹੀਦੀ ਪਾ ਜਾਂਦੇ ਨੇ। ਫਿਰ ਦੂਸਰਾ ਜਥਾ ਜਾਂਦਾ, ਉਹ ਵੀ ਇਸੇ ਤਰ੍ਹਾਂ ਹੀ ਬਹੁਤ ਸਿੰਘਾਂ ਨੂੰ, ਬਹੁਤ ਸਾਰੇ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰਦੇ ਨੇ ਤੇ ਆਪ ਸ਼ਹੀਦੀ ਪਾ ਜਾਂਦੇ ਨੇ। ਫਿਰ ਇਸੇ ਤਰ੍ਹਾਂ ਤੀਸਰਾ ਜਥਾ ਜਾਂਦਾ, ਫਿਰ ਚੌਥਾ ਜਥਾ ਜਿਹੜਾ ਉਹ ਜਾਣ ਲਈ ਤਿਆਰ ਹੁੰਦਾ ਹੈ ਤੇ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਗੁਰੂ ਸਾਹਿਬ ਜੀ ਦੇ ਸਾਹਮਣੇ ਆਉਂਦੇ ਨੇ ਤੇ ਆਖਦੇ ਨੇ ਕਿ ਪਿਤਾ ਜੀ, ਮੈਨੂੰ ਵੀ ਜੰਗ ਵਿੱਚ ਜਾਣ ਦੀ ਆਗਿਆ ਦਿਓ। ਤੇ ਉਸ ਟਾਈਮ ਤੇ ਉੱਥੇ ਭਾਈ ਦਇਆ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸੰਤ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਇਸ ਤਰ੍ਹਾਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦੇ ਨੇ ਕਿ ਸਾਹਿਬ ਜੀ, ਬਾਬਾ ਅਜੀਤ ਸਿੰਘ ਜੀ ਨੂੰ ਜੰਗ ਵਿੱਚ ਨਾ ਭੇਜੋ, ਇਸ ਨੂੰ ਤੁਸੀਂ ਇੱਥੋਂ ਲੈ ਕੇ ਨਿਕਲ ਜਾਓ ਤੇ ਆਪਣੇ ਬੱਚਿਆਂ ਨੂੰ ਬਚਾ ਲਓ। ਗੁਰੂ ਸਾਹਿਬ ਜੀ ਆਖਦੇ ਨੇ ਕਿ ਤੁਸੀਂ ਵੀ ਮੇਰੇ ਬੱਚੇ ਹੋ, ਫਿਰ ਮੈਂ ਕਿਹਨਾਂ ਨੂੰ ਇੱਥੋਂ ਲੈ ਕੇ ਨਿਕਲਾਂ? ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਆਪਣੇ ਪੁੱਤਰ ਕਿਹਾ ਨਹੀਂ, ਬਣਾ ਕੇ ਦੱਸਿਆ ਹੈ। ਖਾਲਸੇ ਵਿੱਚ ਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਰੱਖਿਆ। ਜਿਵੇਂ ਹੀ ਸਿੰਘਾਂ ਨੂੰ ਜੰਗ ਵੱਲ ਤੋਰਿਆ, ਉਸੇ ਤਰ੍ਹਾਂ ਹੀ ਆਪਣੇ ਪੁੱਤਰਾਂ ਨੂੰ ਵੀ ਜੰਗ ਵਿੱਚ ਤੋਰ ਦਿੱਤਾ। ਤੇ ਗੁਰੂ ਸਾਹਿਬ ਜੀ ਸਿੰਘਾਂ ਨੂੰ ਆਖਦੇ ਨੇ ਕਿ ਬਾਬਾ ਅਜੀਤ ਸਿੰਘ ਜੀ ਆਪ ਜੰਗ ਵਿੱਚ ਜਾਣ ਲਈ ਆਏ ਨੇ ਤੇ ਆਪ ਇਹਨਾਂ ਨੇ ਕਿਹਾ ਹੈ ਤੇ ਮੈਂ ਇਹਨਾਂ ਨੂੰ ਰੋਕਾਂਗਾ ਨਹੀਂ। ਆਪਣੇ ਪੁੱਤਰ ਬਾਬਾ ਅਜੀਤ ਸਿੰਘ ਜੀ ਦਾ ਮੱਥਾ ਚੁੰਮਦੇ ਨੇ, ਥਾਪੜਾ ਦਿੰਦੇ ਨੇ ਤੇ ਨਾਲੇ ਤੀਰ, ਬਰਛਾ ਤੇ ਸ਼ਮਸ਼ੀਰ ਗੁਰੂ ਸਾਹਿਬ ਜੀ ਦੇ ਕੇ ਤੇ ਬਾਬਾ ਅਜੀਤ ਸਿੰਘ ਜੀ ਨੂੰ ਜੰਗ ਵੱਲ ਤੋਰ ਦਿੰਦੇ ਨੇ। ਬਾਬਾ ਅਜੀਤ ਸਿੰਘ ਜੀ ਗੁਰੂ ਸਾਹਿਬ ਜੀ ਦੇ ਨਾਲ ਇਸ ਤੋਂ ਪਹਿਲਾਂ ਵੀ ਤਿੰਨ ਵਾਰ ਜੰਗ ਵਿੱਚ ਗਏ ਸਨ। ਪਹਿਲਾਂ ਬਾਬਾ ਅਜੀਤ ਸਿੰਘ ਜੀ ਨੇ ਤੀਰਾਂ ਦੇ ਨਾਲ ਬਹੁਤ ਸਾਰੇ ਵੈਰੀ ਜਿਹੜੇ ਮੌਤ ਦੇ ਘਾਟ ਉਤਾਰੇ। ਇਸ ਤੋਂ ਪਿੱਛੋਂ ਫਿਰ ਉਹਨਾਂ ਨੇ ਬਰਛੇ ਦੇ ਨਾਲ ਲੜਾਈ ਕੀਤੀ। ਉਸ ਤੋਂ ਪਿੱਛੋਂ ਫਿਰ ਬਾਬਾ ਅਜੀਤ ਸਿੰਘ ਜੀ ਨੇ ਤਲਵਾਰ ਦੇ ਨਾਲ ਬਹੁਤ ਮੁਗਲ ਫੌਜੀ ਜਿਹੜੇ ਸੀ ਮੌਤ ਦੇ ਘਾਟ ਉਤਾਰੇ। ਗੜ੍ਹੀ ਵਿੱਚ ਖਲੋ ਕੇ ਬਾਬਾ ਅਜੀਤ ਸਿੰਘ ਜੀ ਨੂੰ ਜੰਗ ਵਿੱਚ ਲੜਦਾ ਦੇਖ ਰਹੇ ਸਨ ਤੇ ਬਾਬਾ ਅਜੀਤ ਸਿੰਘ ਜੀ ਨੇ ਜੰਗ ਕਰਦੇ ਸਮੇਂ ਜਦੋਂ ਪਿੱਛੇ ਵੱਲ ਨੂੰ ਗੁਰੂ ਸਾਹਿਬ ਜੀ ਦੇ ਵੱਲ ਸੀਸ ਕੀਤਾ ਤੇ ਝੁਕਾਇਆ, ਗੁਰੂ ਸਾਹਿਬ ਜੀ ਨੇ ਹੱਥ ਦੇ ਨਾਲ ਇਸ਼ਾਰਾ ਕੀਤਾ ਕਿ ਤੁਸੀਂ ਬਹੁਤ ਸੋਹਣਾ, ਬਹੁਤ ਵਧੀਆ ਲੜ ਰਹੇ ਹੋ। ਜਿਉਂ ਹੀ ਪਿੱਛੇ ਨੂੰ ਬਾਬਾ ਅਜੀਤ ਸਿੰਘ ਨੇ ਗੁਰੂ ਸਾਹਿਬ ਜੀ ਵੱਲ ਸਿਰ ਝੁਕਾਉਂਦੇ ਨੇ, ਇੰਨੇ ਟਾਈਮ ਦੇ ਵਿੱਚ ਹੀ ਵੈਰੀ ਜਿਹੜੇ ਨੇ ਬਾਬਾ ਅਜੀਤ ਸਿੰਘ ਜੀ ਤੇ ਹਮਲਾ ਕਰ ਦਿੰਦੇ ਨੇ, ਆਪਣੇ ਤੀਰਾਂ ਦਾ ਵਾਰ ਕਰਦੇ ਨੇ ਤੇ ਬਾਬਾ ਅਜੀਤ ਸਿੰਘ ਜੀ ਜ਼ਮੀਨ ਤੇ ਡਿੱਗ ਪੈਂਦੇ ਹਨ। ਜ਼ਮੀਨ ਤੇ ਡਿੱਗਦੇ ਨੇ ਤੇ ਹਰ ਦੁਸ਼ਮਣ, ਹਰ ਵੈਰੀ ਇਹ ਸੋਚਦਾ ਹੈ ਕਿ ਗੁਰੂ ਸਾਹਿਬ ਜੀ ਦੇ ਪੁੱਤਰ ਦਾ ਕਤਲ ਮੈਂ ਕਰਾਂ, ਇਸ ਦੀ ਮੌਤ ਮੇਰੇ ਹੱਥੋਂ ਹੋਵੇ। ਇਸ ਕਰਕੇ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਬਹੁਤ ਫੱਟ ਲੱਗੇ, ਬਹੁਤ ਤੀਰ ਲੱਗੇ। ਲੜਦੇ ਸਮੇਂ ਬਾਬਾ ਅਜੀਤ ਸਿੰਘ ਜੀ ਦਾ ਬਰਛਾ ਵੀ ਟੁੱਟ ਗਿਆ ਸੀ। ਪਿਤਾ ਦੇ ਸਾਹਮਣੇ ਪੁੱਤਰ ਨੇ ਸ਼ਹੀਦੀ ਪਾ ਦਿੱਤੀ। ਹੁਣ ਛੋਟੇ ਪੁੱਤਰ ਬਾਬਾ ਜੁਝਾਰ ਸਿੰਘ ਜੀ ਵੱਡੇ ਭਰਾ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਘਬਰਾਏ ਨਹੀਂ। ਗੁਰੂ ਜੀ ਦੇ ਕੋਲ ਆਏ ਤੇ ਕਿਹਾ ਕਿ ਪਿਤਾ ਜੀ, ਮੈਨੂੰ ਵੀ ਜੰਗ ਵਿੱਚ ਜਾਣ ਦੀ ਆਗਿਆ ਦਿਓ। ਇੱਥੇ ਫਿਰ ਸਿੰਘਾਂ ਨੇ ਗੁਰੂ ਸਾਹਿਬ ਜੀ ਨੂੰ ਆਖਿਆ ਕਿ ਤੁਸੀਂ ਬਾਬਾ ਜੀ ਨੂੰ, ਜੁਝਾਰ ਸਿੰਘ ਜੀ ਨੂੰ ਜੰਗ ਵਿੱਚ ਨਾ ਭੇਜੋ, ਅਸੀਂ ਜੰਗ ਕਰਾਂਗੇ। ਗੁਰੂ ਸਾਹਿਬ ਜੀ ਨੇ ਕਿਹਾ ਕਿ ਨਹੀਂ, ਮੈਨੂੰ ਕੋਈ ਇਹ ਨਾ ਕਹੇ ਕਿ ਗੁਰੂ ਸਾਹਿਬ ਜੀ ਨੇ ਪੁੱਤ ਹੋਰ ਤੇ ਸਿੰਘ ਹੋਰ ਸਮਝੇ। ਸਿੱਖਾਂ ਵਿੱਚ, ਸਿੰਘਾਂ ਵਿੱਚ ਤੇ ਪੁੱਤਾਂ ਵਿੱਚ ਫਰਕ ਪਾਇਆ ਹੈ। ਇਹ ਕਹਿ ਕੇ ਗੁਰੂ ਸਾਹਿਬ ਜੀ ਨੇ ਬਾਬਾ ਜੁਝਾਰ ਸਿੰਘ ਜੀ ਨੂੰ ਸ਼ਸਤਰ ਦਿੰਦੇ ਨੇ ਤੇ ਜੰਗ ਵੱਲ ਤੋਰਦੇ ਨੇ ਤੇ ਕਿਹਾ, ਜੁਝਾਰ ਸਿੰਘ ਜੀ, ਤੁਸੀਂ ਬਹੁਤ ਛੋਟੇ ਹੋ, ਤੁਹਾਨੂੰ ਅਜੇ ਚੰਗੀ ਤਰ੍ਹਾਂ ਤਲਵਾਰ ਵੀ ਚਲਾਉਣੀ ਨਹੀਂ ਆਉਂਦੀ, ਪਰ ਮੇਰੀ ਇੱਕ ਗੱਲ ਯਾਦ ਰੱਖਿਓ ਕਿ ਜਦੋਂ ਤੁਹਾਡੇ ਤੀਰ ਲੱਗਣ ਤੇ ਤੁਸੀਂ ਸੀ ਨਹੀਂ ਕਰਨੀ ਤੇ ਜਦੋਂ ਗਰਦਨ ਉੱਤੇ ਤਲਵਾਰ ਲੱਗੇ ਤੇ ਉਫ ਨਹੀਂ ਕਰਨੀ। ਇਹ ਕਹਿ ਕੇ ਗੁਰੂ ਸਾਹਿਬ ਜੀ ਬਾਬਾ ਜੁਝਾਰ ਸਿੰਘ ਨੂੰ ਜੰਗ ਵੱਲ ਤੋਰਦੇ ਨੇ ਤੇ ਬਾਬਾ ਜੁਝਾਰ ਸਿੰਘ ਜੀ ਜੰਗ ਦੇ ਮੈਦਾਨ 'ਚ ਜਾ ਕੇ ਇੰਨੀ ਤੇਜ਼ ਤਲਵਾਰ ਚਲਾਉਂਦੇ ਨੇ ਕਿ ਕੁਝ ਹੀ ਪਲਾਂ ਦੇ ਵਿੱਚ ਬਹੁਤ ਸਾਰੇ ਮੁਗਲ ਸਿਪਾਹੀ ਜਿਹੜੇ ਨੇ ਮਾਰ ਮੁਕਾਉਂਦੇ ਨੇ। ਉਹਨਾਂ ਦੀ ਤਲਵਾਰ ਇੰਨੀ ਤੇਜ਼ ਚੱਲਦੀ ਜਿਵੇਂ ਬਿਜਲੀ ਚਮਕਦੀ ਹੋਵੇ। ਇਹ ਵੇਖ ਕੇ ਮੁਗਲ ਫੌਜਾਂ ਵਿੱਚ ਹਲਚਲ ਮਚ ਜਾਂਦੀ ਕਿ ਇੱਕ ਛੋਟੇ ਬੱਚੇ ਨੇ ਇੰਨੇ ਸਿਪਾਹੀ ਮਾਰ ਦਿੱਤੇ। ਬਾਬਾ ਜੁਝਾਰ ਸਿੰਘ ਜੀ ਤਲਵਾਰ ਚਲਾਉਂਦੇ ਬਾਬਾ ਅਜੀਤ ਸਿੰਘ ਜੀ ਦੀ ਲਾਸ਼ ਕੋਲ ਪਹੁੰਚਦੇ ਨੇ ਤੇ ਅਚਾਨਕ ਇੱਕ ਤੀਰ ਲੱਗਦਾ, ਜਿਹਦੇ ਨਾਲ ਚੱਕਰ ਖਾ ਕੇ ਡਿੱਗ ਪੈਂਦੇ ਨੇ, ਸ਼ਹੀਦੀ ਪ੍ਰਾਪਤ ਕਰਦੇ ਨੇ। ਧੰਨ ਧੰਨ ਦਸ਼ਮੇਸ਼ ਪਿਤਾ ਜੀ ਜੋ ਗੜ੍ਹੀ ਵਿੱਚ ਖਲੋ ਕੇ ਵੇਖ ਰਹੇ ਸਨ ਕਿ ਅੱਖਾਂ ਦੇ ਸਾਹਮਣੇ ਪੁੱਤਾਂ ਨੂੰ ਤੀਰ ਵੱਜਦੇ ਵੇਖਿਆ, ਬਰਛੀਆਂ ਖਾਂਦੇ ਵੇਖਿਆ। ਇੰਨੇ ਤੀਰ ਤੇ ਇੰਨੀਆਂ ਬਰਛੀਆਂ ਵੈਰੀਆਂ ਨੇ ਮਾਰੀਆਂ ਕਿ ਗੁਰੂ ਸਾਹਿਬ ਜੀ ਦਾ ਸਾਰਾ ਗੁੱਸਾ ਉਹਨਾਂ ਦੇ ਬੱਚਿਆਂ ਤੇ ਕੱਢਿਆ। ਧੰਨ ਧੰਨ ਦਸ਼ਮੇਸ਼ ਪਿਤਾ ਜੀ ਨੇ ਆਪਣੇ ਪੁੱਤਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਵੇਖਿਆ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਪਿਆਰੇ ਸਿੰਘਾਂ ਨੂੰ ਕੋਟ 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 ਵਾਰ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।